Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਇਸ ਗੱਲ ਨੂੰ ਜ਼ਰੂਰ ਸਮਝ ਲਿਓ ਕਿ ਕਿਵੇਂ ਇੱਕ ਸਿੰਘ ਦੀ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਸਾਧ ਸੰਗਤ ਉਹਦੀ ਹਰ ਇੱਕ ਮੁਸ਼ਕਿਲ ਜਿਹੜੀ ਹੈ ਦੂਰ ਹੋਈ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲੇ, ਵਿਚਾਰਨ ਵਾਲੇ ਸਾਧ ਸੰਗਤ ਉਹ ਜਾਣਦੇ ਨੇ ਕਿ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਜਿਹੜੀ ਹੈ ਹੋਰ ਰਹੱਸਮਈ ਬਾਣੀ ਹੈ। ਭਾਵ ਕਿ ਜਿਹੜਾ ਇਸ ਬਾਣੀ ਨੂੰ ਪੜ੍ਹਦਾ ਹੈ, ਵਿਚਾਰਦਾ ਹੈ, ਸਤਿਗੁਰੂ ਕਿਸ ਤਰ੍ਹਾਂ ਉਹਦੇ ਤੇ ਕਿਰਪਾ ਕਰਦੇ ਨੇ, ਉਹਦੇ ਤੇ ਰਹਿਮਤ ਕਰਦੇ ਨੇ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਗੁਰਮੁਖ ਪਿਆਰਿਓ, ਇਹ ਬੇਨਤੀਆਂ ਜਿਹੜੀਆਂ ਨੇ ਆਪਾਂ ਵਿਸ਼ਵਾਸ ਨੂੰ ਲੈ ਕੇ ਸਾਂਝੀਆਂ ਕਰਨੀਆਂ ਨੇ। ਜਿਹੜਾ ਵਿਸ਼ਵਾਸ ਹੈ ਨਾ ਸਾਧ ਸੰਗਤ, ਉਹ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਜੇ ਵਿਸ਼ਵਾਸ ਨਹੀਂ ਤੇ ਸਾਧ ਸੰਗਤ ਫਿਰ ਕੁਝ ਵੀ ਨਹੀਂ ਹੈ। ਜੇ ਵਿਸ਼ਵਾਸ ਹੈ ਤਾਂ ਫਿਰ ਬਹੁਤ ਕੁਝ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਜਿਸਨੇ ਵੀ ਵਿਸ਼ਵਾਸ ਕੀਤਾ, ਜਿਸਨੇ ਵੀ ਵਿਸ਼ਵਾਸ ਪ੍ਰਗਟ ਕੀਤਾ ਹੈ ਸਾਧ ਸੰਗਤ, ਉਹਦੀ ਚੜ੍ਹਦੀ ਕਲਾ ਹੋਈ ਹੈ। ਉਹਨੂੰ ਕਦੇ ਵੀ ਕਿਸੇ ਚੀਜ਼ ਤੋਂ ਜਿਹੜਾ ਹੈ ਉਹਨੂੰ ਮਨਾ ਨਹੀਂ ਹੋਇਆ। ਗੁਰਮੁਖ ਪਿਆਰਿਓ, ਐਸੀ ਗੁਰੂ ਦੀ ਕਿਰਪਾ ਹੋਈ, ਐਸੀ ਗੁਰੂ ਦੀ ਰਹਿਮਤ ਹੋਈ। ਆਪਾਂ ਜ਼ਰੂਰ ਇਸ ਗੱਲਾਂ ਨੂੰ ਸਮਝ ਲਈਏ। ਗੁਰੂ ਨੇ ਐਸੀ ਕਿਰਪਾ ਕੀਤੀ, ਪਾਤਸ਼ਾਹ ਨੇ ਐਸੀ ਰਹਿਮਤ ਕੀਤੀ। ਚੁਪਹਿਰਾ ਸਾਹਿਬ ਦੇ ਬਾਰੇ ਆਪਾਂ ਬਹੁਤ ਸੁਣਿਆ, ਚੁਪਹਿਰਾ ਸਾਹਿਬ ਦੇ ਬਾਰੇ ਆਪਾਂ ਬਹੁਤ ਸਾਰੀਆਂ ਬੇਨਤੀਆਂ ਵੀ ਸਾਂਝੀਆਂ ਕੀਤੀਆਂ ਨੇ। ਸਾਧ ਸੰਗਤ, ਚੁਪਹਿਰਾ ਸਾਹਿਬ ਦੀ ਜਿਹੜੀ ਬਾਣੀ ਹੈ ਉਹਦੇ ਵਿੱਚ 5 ਜਪਜੀ ਸਾਹਿਬ ਦੇ ਪਾਠ, 2 ਚੌਪਈ ਸਾਹਿਬ ਤੇ 1 ਸੁਖਮਨੀ ਸਾਹਿਬ ਦਾ ਪਾਠ, 6 ਪੌੜੀਆਂ ਆਨੰਦ ਸਾਹਿਬ ਦੇ ਅਰਦਾਸ ਸ਼ਾਮਲ ਹੁੰਦੀ ਹੈ। ਸਾਧ ਸੰਗਤ, ਇੱਕ ਸਿੰਘ ਨੂੰ ਬਹੁਤ ਜ਼ਿਆਦਾ ਵੱਡੀ ਮੁਸ਼ਕਿਲ ਸੀ, ਕੰਮਕਾਰ ਬਹੁਤ ਠੱਪ ਹੋ ਗਿਆ। ਥੋੜ੍ਹਾ ਜਿਹਾ ਧਿਆਨ ਦੇ ਕੇ ਸੁਣਿਓ। ਹੁਣ ਮਨ ਦੇ ਵਿੱਚ ਕਹਿੰਦੇ ਨੇ ਡੁੱਬਦੇ ਨੂੰ ਬੇੜੀ ਦਾ ਸਹਾਰਾ। ਹੁਣ ਉਹ ਬੰਦਾ ਡੁੱਬ ਰਿਹਾ ਸੀ, ਉਹਨੇ ਸੋਚਿਆ ਵੀ ਚੁਪਹਿਰਾ ਸਾਹਿਬ ਕਰੀਏ। ਹੁਣ ਜਿਵੇਂ ਆਪਾਂ ਕਿਸੇ ਤੋਂ ਸੁਣ ਲਈਏ ਵੀ ਚੁਪਹਿਰਾ ਸਾਹਿਬ ਦਾ ਜਾਪ ਕਰੋ ਜੀ, ਚੁਪਹਿਰਾ ਸਾਹਿਬ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਉਸ ਬੰਦੇ ਨੇ ਸੋਚਿਆ ਵੀ ਚੁਪਹਿਰਾ ਸਾਹਿਬ ਦਾ ਪਾਠ ਕਰੀਏ, ਚੁਪਹਿਰਾ ਸਾਹਿਬ ਦਾ ਜਾਪ ਕਰੀਏ, ਤੇ ਸਾਧ ਸੰਗਤ ਉਹਨੇ ਇਸ ਤਰ੍ਹਾਂ ਹੀ ਕੀਤਾ।
ਉਹਨੇ ਚੁਪਹਿਰਾ ਸਾਹਿਬ ਦੇ ਜਾਪ ਕਰਨੇ ਸ਼ੁਰੂ ਕਰ ਦਿੱਤੇ। ਇੱਕ ਚੁਪਹਿਰਾ ਸਾਹਿਬ ਹੀ ਹੱਲੇ ਕੀਤਾ ਸੀ ਤੇ ਗੁਰੂ ਦੀ ਐਡੀ ਵੱਡੀ ਕਿਰਪਾ ਹੋਈ, ਐਡੀ ਵੱਡੀ ਰਹਿਮਤ ਹੋਈ ਤੇ ਸਾਧ ਸੰਗਤ, ਉਹ ਬੰਦੇ ਦਾ ਕੰਮਕਾਰ ਵਧੀਆ ਚੱਲਿਆ। ਪਿਆਰਿਓ, ਜਦੋਂ ਆਪਾਂ ਸੱਚੇ ਮਨ ਨਾਲ ਗੁਰੂ ਨਾਲ ਜੁੜਦੇ ਹਾਂ, ਸੱਚੀ ਕਿਰਪਾ ਰਹਿਮਤ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜਦੇ ਹਾਂ, ਪਿਆਰਿਓ, ਇਦਾਂ ਹੀ ਚੁਪਹਿਰਾ ਸਾਹਿਬ ਦੇ ਜਾਪ ਕਰੋ ਜਾਂ ਗੁਰਬਾਣੀ ਦੇ ਪਾਠ ਕਰੋ, ਨਿਤਨੇਮ ਕਰੋ। ਸਾਧ ਸੰਗਤ, ਜਿਵੇਂ ਮਰਜ਼ੀ ਆਪਾਂ ਗੁਰੂ ਦਾ ਸਿਮਰਨ ਕਰੀਏ, ਪਰ ਉਹਦੇ ਨਾਲ ਜੁੜੀਏ। ਸਭ ਤੋਂ ਵੱਡੀ ਗੱਲ ਹੈ ਵੀ ਉਹਨੂੰ ਸਿਮਰਨਾ ਸਭ ਤੋਂ ਵੱਡੀ ਗੱਲ ਹੈ, ਵੀ ਉਹਦੇ ਨਾਲ ਜੁੜਨਾ ਸਭ ਤੋਂ ਵੱਡੀ ਗੱਲ ਹੈ ਕਿ ਉਹਦਾ ਜਿਹੜਾ ਹੈ ਸਿਮਰਨ ਕਰਕੇ ਉਹਦੇ ਨਾਲ ਜੁੜ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।